ਆਪਣੀ ਪਹਿਲਾਂ ਆਜ਼ਾਦੀ ਲਿਆਉਣ ਵਾਸਤੇ ਜਵਾਹਰ ਲਾਲ ਜੀ ਤੋਂ ਲੈ ਕੇ ਸਾਰੇ ਪਰਿਵਾਰ ਦੀਆਂ ਜਨਰੇਸ਼ਨਸ ਨੇ ਕੀਤਾ।
ਜੀ। ਜੀ।
ਇਹ ਤੀਜੀ ਚੌਥੀ ਜਨਰੇਸ਼ਨ ਚੋਂ ਪ੍ਰਿਯੰਕਾ ਜੀ ਆਉਂਦੇ ਹੈ। ਉਸ ਤੋਂ ਬਾਅਦ ਆਜ਼ਾਦੀ ਆਉਣ ਤੋਂ ਬਾਅਦ ਵੀ ਆਪਣੀ ਅੱਖਾਂ ਦੇ ਸਾਹਮਣੇ ਆਪਣੀ ਦਾਦੀ ਜਾਂ ਆਪਣੇ ਪਿਤਾ ਨੂੰ ਕਿਸ ਤਰ੍ਹਾਂ ਅੱਗ ਅੱਗ ਦੀਆਂ ਲਾਟਾਂ ਵਿੱਚ ਲੋਕਾਂ ਨੂੰ ਜਿਉਂਦੇ ਰੱਖਣ ਵਾਸਤੇ ਆਪਣੇ ਆਪ ਨੂੰ ਸਮਰਪਿਤ ਕੀਤਾ।
ਜੀ। ਜੀ।
ਜਦੋਂ ਦੇਸ਼ ਦੀ ਆਜ਼ਾਦੀ ਲੜਾਈ ਲੜ ਰਹੇ ਸੀਗੇ ਮਹਾਤਮਾ ਗਾਂਧੀ ਜੀ, ਤਾਂ ਸ਼ਹੀਦ ਆਜ਼ਮ Bhagat Singh, ਜੋ ਅੱਜ ਮੁਥਾਜ ਨਹੀਂ ਕਿਸੇ ਇੰਟਰੋਡਕਸ਼ਨ ਦੀ, ਦੁਨੀਆ ਦੇਸ਼ ਜਾਣਦੀ ਹੈ ਸਾਰੀ, ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਹੱਸ ਕੇ ਫੰਦਾ ਪਵਾ ਕੇ ਜਵਾਨ ਉਮਰ ਦੇ ਵਿੱਚ ਉਸ ਵਕਤ ਇੱਕ ਬਹੁਤ ਵੱਡੀ ਸ਼ਹਾਦਤ ਦਿੱਤੀ ਸੀ ਇੰਡੀਆ ਗੱਠਜੋੜ ਦੇ ਥੱਲੇ।
ਜੀ। ਜੀ।
ਤੇ ਉਸ ਤੌਰ ਤੇ ਪ੍ਰਿਯੰਕਾ ਜੀ ਦੇ ਨਾਲ ਆ ਕੇ ਅੱਜ ਇਹ ਪਾਰਟੀ ਵਿੱਚ ਸ਼ਾਮਲ ਹੋਣਗੇ, ਆਪਣੇ ਆਪ ਨੂੰ ਸਮਰਪਿਤ ਕਰਨਗੇ ਕਿ ਅਸੀਂ ਵੀ ਇਸ ਆਜ਼ਾਦੀ ਦੇ ਵਿੱਚ ਜੇ ਅੱਜ ਫੇਰ ਉਹ ਲਿਆਂਦੀ ਵੀ ਆਜ਼ਾਦੀ ਨੂੰ ਖਤਰੇ ਦੇ ਬੱਦਲ ਖੜੇ ਹੋਏ ਨੇ, ਅਸੀਂ ਕੁਰਬਾਨੀਆਂ ਲਈ ਫੇਰ ਅੱਗੇ ਆਏ।
ਜੀ। ਸਾਡੇ ਨਾਲ ਜੁੜੇ ਹੋਏ ਨੇ Congress ਦੇ ਸੀਨੀਅਰ ਨੇਤਾ ਅਤੇ ਸਾਬਕਾ ਮੁੱਖ ਮੰਤਰੀ Bibi Rajinder Kaur Bhattal ਜੀ, ਉਹ ਵੀ ਪਹੁੰਚੇ ਹੋਏ ਨੇ ਅੱਜ ਇੱਥੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਬਹੁਤ ਧੰਨਵਾਦ ਜੀ ਤੁਹਾਡਾ।
ਬੀਬੀ ਜੀ, ਅ, ਪ੍ਰਿਯੰਕਾ ਗਾਂਧੀ ਜੀ ਆ ਰਹੇ ਨੇ ਅੱਜ, ਕੀ ਕਹਿਣਾ ਚਾਹੋਗੇ?
ਦੇਖੋ, welcome ਕਰਦੇ ਹਾਂ।
ਜੀ।
ਪ੍ਰਿਯੰਕਾ ਗਾਂਧੀ ਜੀ ਉਸ ਪਰਿਵਾਰ ਦੀ ਬੇਟੀ ਨੇ ਜਿਨ੍ਹਾਂ ਨੇ ਆਪਣੀ ਪਹਿਲਾਂ ਆਜ਼ਾਦੀ ਲਿਆਉਣ ਵਾਸਤੇ ਜਵਾਹਰ ਲਾਲ ਜੀ ਤੋਂ ਲੈ ਕੇ ਸਾਰੇ ਪਰਿਵਾਰ ਦੀਆਂ ਜਨਰੇਸ਼ਨਸ ਨੇ ਕੀਤਾ।
ਜੀ। ਜੀ। ਜੀ।
ਇਹ ਤੀਜੀ ਚੌਥੀ ਜਨਰੇਸ਼ਨ ਚੋਂ ਪ੍ਰਿਯੰਕਾ ਜੀ ਆਉਂਦੇ ਹੈ ਜਿਹਨਾਂ ਕੁਰਬਾਨੀਆਂ ਕੀਤੀਆਂ ਔਰ ਜਿਨ੍ਹਾਂ ਨੇ ਉਸ ਤੋਂ ਬਾਅਦ ਆਜ਼ਾਦੀ ਆਉਣ ਤੋਂ ਬਾਅਦ ਵੀ ਆਪਣੀ ਅੱਖਾਂ ਦੇ ਸਾਹਮਣੇ ਆਪਣੀ ਦਾਦੀ ਜਾਂ ਆਪਣੇ ਪਿਤਾ ਨੂੰ ਕਿਸ ਤਰ੍ਹਾਂ ਅੱਗ ਅੱਗ ਦੀਆਂ ਲਾਟਾਂ ਵਿੱਚ ਲੋਕਾਂ ਨੂੰ ਜਿਉਂਦੇ ਰੱਖਣ ਵਾਸਤੇ ਆਪਣੇ ਆਪ ਨੂੰ ਸਮਰਪਿਤ ਕੀਤਾ।
ਜੀ। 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 ਜੀ।
ਇਸੇ ਤਰ੍ਹਾਂ ਨਾਲ ਸਾਡੀ Congress ਦੀ ਇੱਕ ਹਿਸਟਰੀ ਹੈ।
ਜੀ।
ਜਦੋਂ ਦੇਸ਼ ਦੀ ਆਜ਼ਾਦੀ ਲੜਾਈ ਲੜ ਰਹੇ ਸੀਗੇ ਮਹਾਤਮਾ ਗਾਂਧੀ ਜੀ, ਤਾਂ ਸ਼ਹੀਦ ਆਜ਼ਮ Bhagat Singh, ਜੋ ਅੱਜ ਮੁਥਾਜ ਨਹੀਂ ਕਿਸੇ ਇੰਟਰੋਡਕਸ਼ਨ ਦੀ, ਦੁਨੀਆ ਦੇਸ਼ ਜਾਣਦੀ ਹੈ ਸਾਰੀ, ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਹੱਸ ਕੇ ਫੰਦਾ ਪਵਾ ਕੇ ਜਵਾਨ ਉਮਰ ਦੇ ਵਿੱਚ ਉਸ ਵਕਤ ਇੱਕ ਬਹੁਤ ਵੱਡੀ ਸ਼ਹਾਦਤ ਦਿੱਤੀ ਸੀ।
ਜੀ। ਜੀ।
ਔਰ ਇਕੱਲੇ ਉਹੀ ਨਹੀਂ, ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਚਾਚਾ ਜੀ ਜਿਹੜੇ ਸੀਗੇ ਭਗਤ ਸਿੰਘ ਜੀ ਦੇ, ਸਰਦਾਰ ਜੀਤ ਸਿੰਘ ਜੀ, ਉਹਨਾਂ ਨੇ ਪਗੜੀ ਸੰਭਾਲ ਜੱਟਾਂ ਵਾਲਾ ਤਾਂ ਉਹਨਾਂ ਵੱਲੋਂ ਗੱਲ ਸ਼ੁਰੂ ਕੀਤੀ ਗਈ ਸੀ ਅੱਗੇ।
ਜੀ।
ਉਹਦੇ ਵਿੱਚ ਉਹਨਾਂ ਨੂੰ ਬਲਕਿ ਸਜ਼ਾ ਵੀ ਹੋਈ, ਅੰਦਰ ਵੀ ਰੱਖਿਆ ਗਿਆ ਪਗੜੀ ਸੰਭਾਲ ਜੱਟਾਂ ਵਾਸਤੇ।
ਹੂੰ ਜੀ।
ਉਹਨਾਂ ਨੇ ਸਾਰਾ ਭਗਤ ਸਿੰਘ ਜੀ ਚਾਚਾ ਜੀ ਨੇ ਕਿਹਾ ਜਿਹੜੇ ਸਾਰਿਆਂ ਨੇ ਆਪਣੇ ਦੇਸ਼ ਦੀ ਆਜ਼ਾਦੀ 'ਚ ਕਿਵੇਂ ਕਿਵੇਂ ਲੜਾਈ ਲੜੀ, ਕੀ ਕਰਨਾ ਚਾਹੀਦਾ, ਕਿਵੇਂ ਹੋਣਾ ਚਾਹੀਦਾ। ਇੱਕ ਉਹਨਾਂ ਦੇ ਹੋਰ ਸੀਗੇ ਚਾਚਾ ਜੀ ਸਰਦਾਰ ਸਵਰਨ ਸਿੰਘ ਜੀ, ਉਹਨਾਂ ਨੂੰ ਵੀ ਐਵੇਂ ਜਿਵੇਂ ਜੇਲ੍ਹ 'ਚ ਉੱਨੀ ਸੌ ਦਸ ਦੇ ਵਿੱਚ ਉਹ ਜੇਲ੍ਹ 'ਚ ਰਹੇ ਚਾਚਾ ਜੀ ਉਹਨਾਂ ਦੇ, ਚਾਲੀ ਸਾਲਾਂ ਤੱਕ ਉਹਨਾਂ ਨੇ ਆਪਣਾ ਸਮਰਪਿਤ ਕੀਤਾ ਆਪਣੇ ਆਪ ਨੂੰ ਸਾਰਿਆਂ ਵਾਸਤੇ।
ਜੀ। ਜੀ। ਜੀ।
ਉਹਨਾਂ ਦੇ ਨਾਲ ਵੀ ਕੀ ਹੋਇਆ ਸੀਗਾ, ਉਹਨਾਂ ਨੂੰ
ਜੀ, ਉਹਨੇ ਤੀਹ ਸਾਲ ਦੀ ਉਮਰ ਦੇ ਵਿੱਚ ਉਹਨੇ ਜੇਲ੍ਹ ਦੇ ਵਿੱਚ ਉਨ- ਅ, ਅ, ਇਸ ਕਰਕੇ ਉਹਨਾਂ ਨੂੰ ਜੇਲ੍ਹ 'ਚ ਫੜਿਆ ਸੀ ਗਵਰਨਮੈਂਟ ਨੇ ਕਿ ਉਹ ਪ੍ਰਚਾਰ ਕਰਦੇ ਸੀ ਆਪਣੀ ਆਜ਼ਾਦੀ ਲਈ, ਕਹਿੰਦੇ ਲੋਕਾਂ ਨੂੰ ਜਾਗਰਿਤ ਕਰਦੇ ਸੀ, ਤੇ ਉਹਨਾਂ ਨੂੰ ਜੇਲ੍ਹ 'ਚ ਪਾਇਆ। ਜੇਲ੍ਹ 'ਚ ਫਿਰ ਕੋਹਲੂ ਕੋਹਲੂ ਨਾਲ ਉਹ ਅੱਗੇ ਜੋੜਿਆ ਉਹਨਾਂ ਨੇ, ਉਹਦੇ ਨਾਲ ਉਹਨਾਂ ਦੇ ਫੇਫੜਿਆਂ ਤੇ ਅਸਰ ਹੋ ਗਿਆ ਔਰ ਤੇਈ ਸਾਲ ਦੀ ਉਮਰ ਦੇ ਵਿੱਚ ਜੇਲ੍ਹ 'ਚ ਉਹਨਾਂ ਦੀ ਡੈਥ ਹੋ ਗਈ। ਇਹ ਦੂਸਰੇ ਚਾਚਾ ਜੀ ਸੀਗੇ। ਜਿਹੜੇ ਵੱਡੇ ਅਜੀਤ ਸਿੰਘ ਚਾਚਾ ਜੀ ਸੀ, ਉਹ ਅ, ਪਗੜੀ ਸੰਭਾਲ ਜੱਟਾਂ ਤੋਂ ਬਾਅਦ ਉਹਨਾਂ ਦੇ ਉੱਨੀ ਸੌ ਸੱਤ ਦੇ ਵਿੱਚ ਉਹਨਾਂ ਨੂੰ ਮਾਂਡਲਾ ਜੇਲ੍ਹ ਲੈ- ਹੋ- ਹੋਈ ਸੀ ਔਰ ਉੱਨੀ ਸੌ ਸੱਤ ਦੇ ਵਿੱਚ ਜਦੋਂ ਭਗਤ ਸਿੰਘ ਦਾ ਜਨਮ ਹੋਇਆ ਸੀਗਾ, ਉਦੋਂ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਫਾਦਰ ਦੋਨੋਂ ਅ, ਰਿਹਾ ਹੋ ਕੇ ਆਏ ਸੀ। ਇਸ ਕਰਕੇ ਸ਼ਹੀਦ ਭਗਤ ਸਿੰਘ ਦਾ ਨਾਮ ਭਾਗਾਂ ਵਾਲਾ ਰੱਖਿਆ ਸੀ। ਉਹ ਅੱਗੇ ਜਾ ਕੇ ਸ਼ਹੀਦ ਭਗਤ ਸਿੰਘ ਬਣੇ।
ਇਹ ਫੈਮਿਲੀ ਬੈਕਗ੍ਰਾਉਂਡ ਇੰਨੀਆਂ ਜਨਰੇਸ਼ਨਾਂ ਚੋਂ ਜਿਹੜੇ ਕਰਦੇ ਆਏ ਨੇ। ਸੋ ਅੱਜ ਇਹਨਾਂ ਨੇ ਫਿਰ ਦੇਖਿਆ, ਹਾਲਾਂਕਿ ਆਪਣੇ ਤੌਰ ਤੇ ਬੈਠੇ ਆ ਘਰ, ਕਿ ਅੱਜ ਫਿਰ ਦੇਸ਼ ਦੀ ਉਹੀ ਜਿਹੜੀ ਆਜ਼ਾਦੀ ਸਾਡੇ ਪਰਿਵਾਰਾਂ ਨੇ ਲਿਆਂਦੀ ਇੰਨੀਆਂ ਕੁਰਬਾਨੀਆਂ ਕਰਕੇ, ਅੱਜ ਉਹ ਖਤਰੇ 'ਚ ਹੈ ਤੇ ਅਸੀਂ ਫਿਰ ਇਸ ਅ, ਬਚਾਉਣ ਵਾਸਤੇ, ਇਸ ਖਤਰੇ ਤੋਂ ਦੇਸ਼ ਨੂੰ ਕੱਢਣ ਵਾਸਤੇ, ਬਚਾਉਣ ਵਾਸਤੇ ਯੰਗ ਜੋ ਆਪਣੇ ਨਹਿਰੂ ਗਾਂਧੀ ਪਰਿਵਾਰ ਦੀ ਰਹਿਨੁਮਾਈ ਨੀਚੇ ਹੋ ਰਹੀ ਹੈ ਇੰਡੀਆ ਗੱਠਜੋੜ ਦੇ ਥੱਲੇ, ਤੇ ਉਸ ਤੌਰ ਤੇ ਪ੍ਰਿਯੰਕਾ ਜੀ ਦੇ ਨਾਲ ਆ ਕੇ ਅੱਜ ਇਹ ਪਾਰਟੀ ਵਿੱਚ ਸ਼ਾਮਲ ਹੋਣਗੇ, ਆਪਣੇ ਆਪ ਨੂੰ ਸਮਰਪਿਤ ਕਰਨਗੇ ਕਿ ਅਸੀਂ ਵੀ ਇਸ ਆਜ਼ਾਦੀ ਦੇ ਵਿੱਚ ਜੇ ਅੱਜ ਫੇਰ ਉਹ ਲਿਆਂਦੀ ਵੀ ਆਜ਼ਾਦੀ ਨੂੰ ਖਤਰੇ ਦੇ ਬਦਲ ਖੜੇ ਹੋਏ ਨੇ, ਅਸੀਂ ਕੁਰਬਾਨੀਆਂ ਲਈ ਫੇਰ ਅੱਗੇ ਆਏ।
ਜੀ। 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 ਜੀ ਜੀ ਬੀਬੀ ਜੀ, ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਹੈ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ, ਪਰ ਵਾਅਦਾ ਪੂਰਾ ਨਹੀਂ ਕੀਤਾ, ਤੇ Congress ਨੇ ਵੀ ਆਪਣੇ ਮੈਨੀਫੈਸਟੋ ਦੇ ਵਿੱਚ ਆਖਿਆ ਕਿ ਅਸੀਂ ਪਚਾਸੀ ਸੌ ਰੁਪਈਆ ਦੇਵਾਂਗੇ। ਕਿੱਥੇ ਇੱਕ ਹਜ਼ਾਰ, ਕਿੱਥੇ ਪਚਾਸੀ ਸੌ। ਸੌ ਜਨਤਾ ਦੇ ਨਾਲ ਇਹ ਵਾਅਦਾ ਪੂਰਾ ਕੀਤਾ ਜਾਵੇਗਾ ਜੀ?
ਦੋ ਤਰ੍ਹਾਂ ਦੇ ਵਾਅਦੇ ਹੁੰਦੇ ਆ, ਇੱਕ ਤਾਂ ਜਿਹੜੀ ਅ, ਮੋਦੀ ਕਰਦੇ ਆ, ਕੇਜਰੀਵਾਲ ਕਰਦੇ ਆ ਜਾਂ ਭਗਵੰਤ ਮਾਨ ਕਰਦੇ ਆ, ਆਪ ਵਾਲੇ ਜਾਂ ਬੀਜੇਪੀ ਵਾਲੇ, ਇਹ ਤਾਂ ਸੱਲੇ ਇਕੱਲੇ ਵਾਅਦੇ ਕਰਦੇ ਆ ਤੇ ਮੁੜ ਕੇ ਗਰੰਟੀ ਕਹਿ ਦਿੰਦੇ ਆ।
ਜੀ। ਜੀ
ਲੇਕਿਨ ਗਰੰਟੀ ਦੇ ਨੂੰ ਜੇ ਕੋਈ ਕਾਨੂੰਨੀ ਸ਼ੇਪ ਦਿੱਤੀ ਜਾਵੇ ਤਾਂ ਉਹਦੇ ਵਿੱਚ ਵਜਨ ਹੁੰਦਾ, ਉਹਨੂੰ ਕੋਈ ਟਾਲ ਨਹੀਂ ਸਕਦਾ।
ਜੀ।
ਅਸੀਂ ਜੋ ਪਚਾਸੀ ਸੌ ਕਹਿ ਦੇਵਾਂਗੇ, ਉਹਦੀ ਅਸੀਂ ਕਾਨੂੰਨੀ ਗਰੰਟੀ ਥੱਲੇ, ਅਸੀਂ ਉਹਦਾ ਬਾਕਾਇਦਾ ਲਾਅ ਦੇ ਮੁਤਾਬਕ ਕਾਨੂੰਨੀ ਗਰੰਟੀ ਥੱਲੇ ਇਹ ਗੱਲ ਕਹੀ ਹੈ।
ਜੀ
ਔਰ ਸਾਡੀ ਇਸ ਗੱਲ ਦੇ ਉੱਤੇ ਵੀ ਲੋਕ, ਕਿਉਂਕਿ ਲੋਕਾਂ ਨੂੰ ਵਾਕਈ ਤੁਹਾਡੀ ਗੱਲ ਹੈ ਕਿ ਯਕੀਨ ਨਹੀਂ, ਇਹ ਕਹਿ ਦਿੰਦੇ ਆ ਲੋਕ, ਵਾਅਦੇ ਕਰਦੇ ਦਿੰਦੇ ਨਹੀਂ। ਜਿਸ ਤਰ੍ਹਾਂ ਬ- ਇਹਨਾਂ ਨੇ ਅ- ਅ- ਵਿਗਾੜਤਾ ਸਾਡਾ ਆਪਣਾ ਸਾਰਾ ਸਿਸਟਮ ਵਿਗਾੜਤਾ ਝੂਠੇ ਨਾਅਰਿਆਂ ਕਰਕੇ।
ਜੀ। ਜੀ।
ਸੋ ਇਸ ਕਰਕੇ ਇਹਨਾਂ ਨੇ ਹਜ਼ਾਰ ਦਿੱਤਾ ਨਹੀਂ, ਜਿਹਦੇ ਕਰਕੇ ਲੋਕਾਂ ਨੂੰ ਵਿਸ਼ਵਾਸ ਨਹੀਂ ਆਉਂਦਾ। ਅਸੀਂ ਹਿਮਾਚਲ 'ਚ ਕਿਹਾ ਸੀਗਾ, ਕਰਨਾਟਕਾ 'ਚ ਕਿਹਾ ਸੀ, ਅਸੀਂ ਜੋ ਕਿਹਾ ਇੱਥੇ ਕਿਹਾ ਸੀ, ਹਿਮਾਚਲ 'ਚ ਪੰਦਰਾਂ ਸੌ ਦੇਵਾਂਗੇ।
ਜੀ।
ਅੱਜ ਜਾ ਕੇ ਦੇਖੋ, ਸਾਡਾ ਪਹਿਲੇ ਸਾਲ ਹੀ ਸਰਕਾਰ ਦੇ ਪੰਦਰਾਂ ਸੌ ਤੇ ਮਿਲ ਰਿਹਾ ਹੈ।
ਜੀ
ਇਸ ਲਈ ਸਾਡੀ ਜ਼ਬਾਨ ਤੇ ਇਸ ਕਰਕੇ ਇਤਬਾਰ ਕਰਨਾ ਪਊ ਲੋਕਾਂ ਨੂੰ ਕਿ ਅਸੀਂ ਉਹ ਕਿਹਾ ਤੇ ਪੂਰਾ ਕੀਤਾ।
ਜੀ
ਤੇ ਕੈਪਟਨ ਅਮਰਿੰਦਰ ਸਿੰਘ ਨੇ ਜੋ ਕਾਫੀ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਸੀ ਕੀਤੇ।
ਜੀ।
ਉੱਤੇ ਜਦੋਂ ਮੀਟਿੰਗਾਂ ਸੋਨੀਆ ਜੀ ਲੈਂਦੇ ਰਹੇ ਕਿ ਆਹ ਕਿਹੜੇ ਕਿਹੜੇ ਹੋ ਗਏ ਵਾਅਦੇ, ਕਿਹੜੇ, ਬਸ ਆ ਮੈਂ ਅਗਲੇ ਮਹੀਨੇ ਕਰ ਦੂੰ, ਅਗਲੇ ਮਹੀਨੇ ਕਰ, ਟਾਲਦੇ ਰਹੇ।
ਜੀ। ਜੀ।
ਇਸ ਕਰਕੇ ਲੋਕਾਂ ਨਾਲ ਜੇ ਕੋਈ ਧੋਖਾ ਦੇਈ ਸਾਡੇ ਕਾਂਗਰਸ ਦੇ ਮੁੱਖ ਮੰਤਰੀ ਨੇ ਵੀ ਕੀਤੀ, ਸਾਡੀ ਪਾਰਟੀ, ਸਾਡੀ ਲੀਡਰ ਸੋਨੀਆ ਜੀ ਨੇ ਕੱਢ ਕੇ ਪਾਸੇ ਮਾਰਿਆ ਉਹਨਾਂ ਨੂੰ।
ਜੀ। ਜੀ
ਇਸ ਕਰਕੇ ਹੁਣ ਇਹ ਪਚਾਸੀ ਸੌ ਦੀ ਸਾਡੀ ਗਰੰਟੀ, ਲੀਗਲ ਗਰੰਟੀ ਹੈ ਜਿਹੜੀ ਅਸੀਂ ਦੇਣੀ ਦੇਣੀ ਹੈਗੀ ਹੈ।
ਹਾਂ। ਜੀ।
ਔਰ ਇੱਥੇ ਹੀ ਅਸੀਂ ਆਸ ਕਰਦੇ ਹਾਂ ਕਿ ਇਹ ਵਿਸ਼ਵਾਸ ਨਾ ਗਵਾਉਣ। ਆਮ ਆਦਮੀ ਪਾਰਟੀ ਜੇ ਬਣ ਕੇ ਆਮ ਆਦਮੀਆਂ ਦੀਆਂ ਵੋਟਾਂ ਲੈ ਕੇ ਆਮ ਆਦਮੀ ਨਾਲ ਹੀ ਧੋਖਾ ਕੀਤਾ ਜਾਂਦਾ ਹੈ, ਉਹ ਵੀ ਮਹਿਲਾ ਵਿੰਗ ਜਿਹਨੂੰ ਅਸੀਂ ਇੰਪੋਰਟੈਂਸ ਦਿੰਦੇ ਹਾਂ, ਤੇ ਇਹਨਾਂ ਨੂੰ ਅਠਾਈ ਮਹੀਨੇ ਹੋ ਗਏ ਹੈ, ਅਠਾਈ ਅਠਾਈ ਹਜ਼ਾਰ ਦੇਣ ਇਹ ਕੋਈ ਨਵੀਂ ਸਕੀਮ ਨਹੀਂ, ਇਹ ਕੰਟੀਨਿਊ ਸਕੀਮ ਹੈ, ਪੈਸਾ ਦਿੱਤਾ ਜਾ ਸਕਦਾ ਹੈ।
ਜੀ। ਜੀ।
ਵੋਟਾਂ ਪੈਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਪੈਸੇ ਦੇ ਕੇ ਆਪਣਾ ਵਾਅਦਾ ਪੂਰਾ ਕਰਨਾ ਚਾਹੀਦਾ ਜੇ ਇਹਨਾਂ ਲੋਕਾਂ 'ਚ ਆਪਣਾ ਯਕੀਨ ਰੱਖਣਾ।
ਜੀ ਬੀਬੀ ਜੀ, ਬੀਤੇ ਦਿਨ ਆਏ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੀ ਰੈਲੀ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਜੀ ਗਾਇਬ ਨਜ਼ਰ ਆ ਰਹੇ ਸਨ, ਹਾਲਾਂਕਿ ਉਹਨਾਂ ਨੇ ਭਾਜਪਾ ਦਾ ਲੜ ਤਾਂ ਫੜ ਲਿਆ ਸੀ।
ਮੈਂ ਇਹ ਕਹਿੰਦੀ ਆ, ਕੈਪਟਨ ਅਮਰਿੰਦਰ ਸਿੰਘ ਜੀ ਕਿਉਂ ਰਹੇ, ਮੈਂ ਉਹਦੇ ਉੱਤੇ ਨਹੀਂ ਕੁਝ ਕਹਿ ਸਕਦੀ। ਕੋਈ ਫੈਮਿਲੀ ਪ੍ਰੋਬਲਮ ਹੈ ਜਾਂ ਬਿਮਾਰੀ ਹੈ, ਸਰੀਰ ਕੁਝ ਵੀ ਹੈ। ਬੇਸ਼ੱਕ ਮੇਰੇ ਉਹਨਾਂ ਨਾਲ ਪੋਲੀਟੀਕਲ ਡਿਫਰੈਂਸਸ ਹੈਗੇ ਨੇ, ਲੇਕਿਨ ਮੈਂ ਇਸ ਤੇ ਨਿੱਜੀ ਮੈਨੂੰ ਨਹੀਂ ਪਤਾ ਕਿਉਂ ਨਹੀਂ ਆਏ ਤੇ ਕੀ ਗੱਲ ਸੀ, ਜਾਂ ਬੀਜੇਪੀ 'ਚ ਗਏ ਤਾਂ ਕਾਹਦੇ ਲਈ ਗਏ, ਅੱਜ ਨਹੀਂ ਆਏ ਬੀਜੇਪੀ ਦੀ ਰੈਲੀ 'ਚ ਤਾਂ ਕਾਹਦੇ 'ਚ ਨਹੀਂ ਆਏ, ਇਹ ਮੋਦੀ ਜੀ ਜਾਣਨ ਤੇ ਉਹ ਜਾਣਨ। ਲੇਕਿਨ ਅਸੀਂ ਤਾਂ ਅੱਜ ਇਹ ਜੰਗ ਜਿਹੜੀ ਪਟਿਆਲੇ ਦੇ ਵਿੱਚ ਜਿਹੜੀ ਜਾ ਕੇ ਸ਼ਾਮਲ ਹੋ ਰਹੇ ਨੇ, ਇਹ ਜੰਗ ਜਿਹੜੀ ਲੜੀ ਜਾ ਰਹੀ ਹੈ, ਇਹ ਉਹੀ ਜਿਹੜੀ ਅੱਗੇ ਗੋਰੇ ਅੰਗਰੇਜ਼ਾਂ ਨੇ ਰਾਜਿਆਂ ਨਾਲ ਮਿਲ ਕੇ, ਰਜਵਾੜਿਆਂ ਨਾਲ ਮਿਲ ਕੇ ਉਸ ਵਕਤ ਸਾਡੇ ਦੇਸ਼ ਵਾਸੀਆਂ ਤੇ ਅਨਰਥ ਕੀਤੇ ਸੀਗੇ, ਜ਼ੁਲਮ ਕੀਤੇ ਸੀ।
ਜੀ ਜੀ ਹੂੰ ਜੀ।
ਅੱਜ ਫੇਰ ਉਹ ਹੁਣ ਦੂਜੀ ਲੜਾਈ ਸ਼ੁਰੂ ਹੋ ਗਈ ਹੈ। ਦਿਸ is the second, ਜਿਵੇਂ ਕਹਿੰਦੇ ਨਾ ਸੈਕੰਡ, ਅੱਗੇ ਕਹਿੰਦੇ ਸੀ first world war, second first world war, ਇਹ ਸਾਡੀ ਆਜ਼ਾਦੀ ਦੀ ਸੈਕੰਡ ਲੜਾਈ ਹੈ ਜਿਹਦੇ ਤੇ ਫੇਰ ਖਤਰੇ ਦੇ ਮੰਡਲ ਬੁਲਾਉਂਦੇ ਨੇ।
ਜੀ ਜੀ ਜੀ
ਅੱਜ ਫੇਰ ਉਹੀ ਕਾਲੇ ਅੰਗਰੇਜ਼ ਮੋਦੀ ਸਰਕਾਰ ਵਾਲੇ ਤੇ ਨਾਲ ਰਜਵਾੜੇ ਇਕੱਠੇ ਹੋਏ ਨੇ ਇੱਕ ਪਾਸੇ, ਇੱਕ ਪਾਸੇ ਜਿਹੜਾ ਧਰਮਵੀਰ ਗਾਂਧੀ ਹੈ, ਉਹ ਇੱਕ ਉਹੀ ਗਰੀਬ ਸ਼ਰੀਫ ਆਦਮੀ ਜਿਹਨੂੰ ਫਕੀਰ ਕਹਿੰਦੇ ਆ।
ਜੀ ਹੂੰ ਜੀ ਜੀ ਜੀ
ਤੇ ਉਦੋਂ ਵੀ ਕਹਿੰਦੇ ਹੁੰਦੇ ਸੀ ਸਾਰੇ ਕਿ ਮਹਾਤਮਾ ਗਾਂਧੀ ਇੱਕ ਸੋਟੀ ਲਈ ਫਿਰਦਾ ਤੇ ਇੱਕ ਧੋਤੀ ਲਈ ਫਿਰਦਾ, ਤੇ ਇਹ ਆ ਮਗਰ ਜਿਹੜੇ ਹੈਗੇ ਆ ਇਹਨਾਂ ਦੇ ਅੱਧਿਆਂ ਦੇ ਪੈਰਾਂ 'ਚ ਜੇਬਾਂ ਨਹੀਂ, ਇਹ ਆਜ਼ਾਦ ਕਰਾ ਲੈਣਗੇ, ਮਜ਼ਾਕ ਉਡਾਉਂਦੇ ਸੀ।
ਜੀ ਜੀ
ਅੱਜ ਫੇਰ ਉਹ ਵਕਤ ਆ ਗਿਆ ਕਿ ਸਾਡੇ ਕਹਿੰਦੇ ਲੋਕਾਂ ਨੂੰ ਵੀ ਇਹ ਆਜ਼ਾਦ ਕਰਾ ਲੈਣਗੇ, ਰਜਵਾੜੇ ਮੋਦੀ ਬਹੁਤ ਤਕੜੇ, ਬਹੁਤ ਕੁਛ ਇਹਨਾਂ ਨੇ ਕੀਤਾ, ਗੋਦੀ ਮੀਡੀਆ ਬਣਾਇਆ, ਇਹ ਆਜ਼ਾਦ ਕਰਾ ਲੈਣਗੇ। ਅੱਜ ਇਹ ਸੈਕੰਡ ਲੜਾਈ ਸਾਡਾ ਹੈ ਭਗਤ ਸਿੰਘ ਦੇ ਪਰਿਵਾਰ ਵਰਗੇ ਜਦੋਂ ਪਰਿਵਾਰ ਕੁੱਦੇ ਹੈ ਤੇ ਸਾਨੂੰ ਪਤਾ ਹੈ ਕਿ ਸਾਡਾ ਇਸ ਤਰ੍ਹਾਂ ਦੀ ਲੋਕਾਂ ਦੀ ਲੜਾਈ ਫਿਰ ਸਾਡੀ ਕਾਂਗਰਸ ਪਾਰਟੀ ਇੰਡੀਆ ਗੱਠਜੋੜ ਜਿੱਤੂਗਾ ਤੇ ਅਸੀਂ ਇੱਥੇ ਜਿਹੜੇ ਸਾਡੇ ਦੇਸ਼ ਨੂੰ ਜਾਂ ਸੰਵਿਧਾਨ ਦੇ ਲਈ ਖਤਰਾ ਨੇ, ਦੇਸ਼ ਲਈ ਖਤਰਾ ਨੇ, ਉਹਨਾਂ ਨੂੰ ਭਾਂਜ ਦੇ ਕੇ ਇੱਥੋਂ ਆਪਣੇ ਗਾਂਧੀ ਫਕੀਰ ਨੂੰ ਜਿਤਾਉਣਗੇ, ਕਿਸੇ ਰਜਵਾੜੇ ਨੂੰ ਨਹੀਂ ਜਿਨ੍ਹਾਂ ਨੇ ਦੇਸ਼ ਨਾਲ ਵੀ ਗੱਦਾਰੀ ਕੀਤੀ ਤੇ ਹਰ ਪਾਰਟੀ ਨਾਲ ਗੱਦਾਰੀ ਕੀਤੀ।
ਹਾਂ ਜੀ ਜੀ ਬੀਬਾ ਹਰਸਿਮਰਤ ਕੌਰ ਬਾਦਲ ਜਦੋਂ ਰੈਲੀਆਂ ਕਰਦੇ ਨੇ, ਹਰ ਰੈਲੀ 'ਚ ਕਹਿੰਦੇ ਨੇ ਕਿ ਕਾਂਗਰਸ ਵੀ ਝੂਠਿਆਂ ਦੀ ਪਾਰਟੀ ਹੈ, ਲਾਰੇਬਾਜ਼ਾਂ ਦੀ ਪਾਰਟੀ ਹੈ, ਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਗੱਠਜੋੜ ਕਰ ਲਿਆ ਹੈ, ਇੰਡੀਆ ਅਲਾਇੰਸ ਨੇ ਮਿਲ ਕੇ ਹੁਣ ਲੁੱਟਣਾ ਹੈ, ਤੇ ਅਸੀਂ ਖੇਤਰੀ ਪਾਰਟੀਆਂ, ਅਸੀਂ ਪਹਿਲਾਂ ਵੀ ਬਚਾਅ ਕੀਤਾ ਸੀ ਤੇ ਹੁਣ ਵੀ ਕਰਾਂਗੇ।
ਹਰਸਿਮਰਤ ਕੌਰ ਬਾਦਲ ਕੀ ਕਹਿੰਦੇ ਆ ਜਾਂ ਦੂਜੀ ਪਾਰਟੀ ਦਾ ਲੀਡਰ ਭਗਵੰਤ ਮਾਨ ਜਾਂ ਸਾਡੀ ਕਾਂਗਰਸ ਦੇ ਕੋਈ ਕੀ ਕਹਿੰਦੇ ਆ, ਲੋਕ ਇਹਨਾਂ ਤੇ ਕੋਈ ਇਤਬਾਰ ਨਹੀਂ ਕਰਦੇ।
ਜੀ
ਇਹਦਾ ਫੈਸਲਾ ਅਸੀਂ ਨਹੀਂ ਕਰ ਸਕਦੇ ਕਿ ਉਹ ਚੰਗੇ ਅਸੀਂ ਮਾੜੇ, ਇਹਦਾ ਫੈਸਲਾ ਲੋਕਾਂ ਨੇ ਕੀਤਾ ਹੈ ਔਰ ਲੋਕਾਂ ਨੇ ਜੋ ਕਰਕੇ ਔਕਾਤ ਦਿਖਾਤੀ ਹੈ, ਅਕਾਲੀ ਦਲ ਨੂੰ ਦਿਖਾਤੀ, ਅੱਜ ਇੱਕ ਸੀਟ ਕੱਢਣੀ ਔਖੀ ਹੋਈ ਵੀ ਆ ਉਹਨਾਂ ਨੂੰ।
ਜੀ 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 ਜੀ
ਇਸ ਕਰਕੇ ਇਵੇਂ ਜਿਵੇਂ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਦੇ ਨਾਂ ਥੱਲੇ ਆਈ ਸੀ ਕਿ ਬਦਲਾਅ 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 ਹੋਣਾ, ਉਹ ਬਦਲਾਅ ਦੇ ਨਾਲ ਜਿਹੜੀ ਤਿੰਨ ਮਹੀਨੇ ਛੇ ਮਹੀਨੇ ਬਾਅਦ ਹੀ ਸੰਗਰੂਰ ਦੀ ਪਾਰਲੀਮੈਂਟ ਸੀਟ ਹਾਰੀ ਹੈ, ਲੋਕਾਂ ਦਾ ਦਿਲ ਟੁੱਟਿਆ।
ਜੀ ਜੀ
ਇਹ ਰਿਜ਼ਲਟ ਲੋਕ ਦਿਖਾ ਰਹੇ ਨੇ ਕਿ ਕਿਹਦੇ 'ਚ ਪਾਪੂਲੈਰਿਟੀ ਹੈ, ਕਹਿਣ ਨਾਲ ਨਹੀਂ ਕਿ ਜਿਹਨੇ ਲੀਡਰ ਨੇ ਕਹਿਤਾ ਉਹੀ ਗੱਲ ਬਣ ਗਈ।
ਜੀ
ਅੱਜ ਲੋਕ ਇਹ ਸੋਚ ਕੇ ਸਾਰੇ ਦੇਸ਼ ਦੇ ਆ ਰਹੇ ਨੇ ਤੇ ਖਾਸ ਤੌਰ ਤੇ ਪੰਜਾਬ ਦੇ ਕਿ ਇਹ ਸਾਰੇ ਦੇਖ ਲਏ, ਬਦਲਾਅ ਵਾਲੇ ਵੀ ਦੇਖ ਲਏ, ਅਕਾਲੀ ਵੀ ਦੇਖ ਲਏ, ਬੀਜੇਪੀ ਵੀ ਦੇਖ ਲਈ, ਜਿਹੜੀ ਪੰਜਾਬ ਦੇ ਦੁਸ਼ਮਣ ਬਣੀ ਵੀ ਹੈ ਬੀਜੇਪੀ, ਕਿਸਾਨੀ ਦੇ ਦੁਸ਼ਮਣ ਹੈ।
ਜੀ ਜੀ
ਇਸ ਕਰਕੇ ਮੁੜ ਕੇ ਕਾਂਗਰਸ ਸਿੱਧਾਂ ਤੋਂ ਬਿਹਤਰ ਹੈ ਕਾਂਗਰਸ ਦੇ ਨਾਲ ਚੱਲੋ।
ਜੀ।
ਮੈਡਮ, ਗੱਲ ਕਰਨੀ ਚਾਹਾਂਗੇ, ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸ਼ਹੀਦ ਆਜ਼ਮ Bhagat Singh ਦੇ ਦਿਖਾਏ ਨਕਸ਼ੇ ਕਦਮਾਂ ਤੇ ਚੱਲਦੇ ਹਾਂ, ਦੂਜੇ ਪਾਸੇ ਅੱਜ ਤੁਸੀਂ Congress ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਹੋ, ਸੋ ਕੀ ਅਜਿਹੇ ਕਾਰਨ ਰਹੇ ਸੀਗੇ?
ਕਾਰਨ ਤਾਂ ਦੇਖੋ, ਇੱਕ ਵੱਡਾ ਕਾਰਨ ਤਾਂ ਹੈਗਾ ਜਿਹੜੀ ਕਾਂਗਰਸ ਪਾਰਟੀ ਹੈ, ਇੱਕ ਨੈਸ਼ਨਲ ਪਾਰਟੀ ਹੈ, ਹੈ ਨਾ, ਕੋਈ ਖੇਤਰੀ ਪਾਰਟੀ ਨਹੀਂ। ਅੱਜ ਜਿਹੜੇ ਹਾਲਾਤ ਹੋਏ ਆ ਬੀਜੇਪੀ ਕਰਕੇ, ਧਰਮ ਨਿਰਪੇਖ ਦੇਸ਼ ਨੂੰ ਇਹਨਾਂ ਨੇ ਧਾਰਮਿਕ ਬਣਾ ਦਿੱਤਾ, ਇੰਨੀ ਗੁੰਡਾਗਰਦੀ ਆ ਗਈ, ਸਾਰਾ ਦੇਸ਼ ਵੇਚ ਦਿੱਤਾ। ਤਾਂ ਉਹਦੇ ਲਈ ਸਾਨੂੰ ਇੱਕ ਆਪੋਜੀਸ਼ਨ, ਤਕੜੀ ਆਪੋਜੀਸ਼ਨ ਖੜੀ ਕਰਨੀ ਪਊਗੀ ਤੇ ਇਹ ਉਹਨਾਂ ਦੇ ਮੁਕਾਬਲੇ 'ਚ ਲਿਆਉਣਾ ਪਊ। ਤੇ ਇੱਕ ਕਾਂਗਰਸੀ ਪਾਰਟੀ ਆ ਜਿਹੜੀ ਸਾਰੇ ਇੰਡੀਆ 'ਚ ਉਹ ਖੜੀ ਹੋ ਸਕਦੀ ਆ। ਸੋ ਕਿਤੇ ਕਿਤੇ ਤਾਂ ਆਮ ਆਦਮੀ ਪਾਰਟੀ ਨੇ ਵੀ ਕਿਸੇ ਸਟੇਟ 'ਚ ਸਮਝੌਤਾ ਕੀਤਾ ਇੰਡੀਆ। ਹੁਣ ਲੜਾਈ ਇਹ ਆ ਕਿ ਜਿਹੜੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਇੰਨੇ ਸਤਾਰਾਂ ਉੱਨੀ ਉੱਨੀ ਸਾਲ ਦੇ ਕਰਤਾਰ ਸਿੰਘ ਸਰਾਭਾ, ਸ਼ਹੀਦ Bhagat Singh, ਹੋਰ ਜਿੰਨੇ ਅਣਗਿਣਤ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਆਜ਼ਾਦੀ ਲਈ ਸੀ।
ਠੀਕ
ਔਰ ਹੁਣ ਤੁਸੀਂ ਇਹ ਪੱਕਾ ਦੇਖ ਲਓ ਜੀ, ਪੂਰਾ ਡਿਕਟੇਟਰਸ਼ਿਪ ਆ ਰਹੀ ਆ ਦੁਨੀਆ ਦੇ ਵਿੱਚ, ਇਹ ਟ੍ਰੈਂਡ ਚੱਲ ਪਿਆ ਆ।
ਜੀ
ਰੂਸ ਦੇ ਵਿੱਚ ਵੀ ਪੁਤਿਨ ਨੇ, ਚਾਈਨਾ ਦੇ ਵਿੱਚ ਵੀ, ਹੋਰ ਕੰਟਰੀ ਜਿਹਦੇ ਇਜ਼ਰਾਈਲ ਦੇ ਵਿੱਚ ਦੇਖ ਲਓ, ਉਹ ਸਭ ਡਿਕਟੇਟਰਸ਼ਿਪ ਆ ਰਹੀ ਆ, ਰਾਜੇ ਆ ਰਹੇ ਆ। ਹੁਣ ਅਸੀਂ ਆਪਣੀ ਆਜ਼ਾਦੀ ਨੂੰ ਕਾਇਮ ਰੱਖਣਾ ਹੈ ਨਾ, ਉਹਦੇ ਲਈ ਸ਼ਹੀਦ Bhagat Singh ਨੇ ਵੀ ਕਿਹਾ ਸੀ, ਇਹ ਇੱਕ ਲੜਾਈ ਨਹੀਂ, ਆਜ਼ਾਦੀ ਆ ਜਾਊਗੀ, ਪਰ ਉਸ ਤੋਂ ਬਾਅਦ ਤੁਹਾਨੂੰ ਇੱਕ ਰੈਵੋਲੂਸ਼ਨ ਲਿਆਉਣਾ ਪਊਗਾ, ਇੱਕ ਲੜਾਈ ਹੋਰ ਲੜਨੀ ਪਊਗੀ ਤੇ ਕਾਲੇ ਅੰਗਰੇਜ਼ਾਂ ਨੂੰ ਹਟਾਉਣ ਲਈ।
ਜੀ ਜੀ
ਸੋ ਹੁਣ ਹਾਲਾਤ ਇਹ ਆ ਵੀ ਜੇ ਇਸ ਵਾਰੀ ਲੋਕਾਂ ਨੇ ਇਹ ਫੈਸਲਾ ਨਹੀਂ ਕੀਤਾ ਬੀਜੇਪੀ ਨੂੰ ਹਰਾਉਣ ਦਾ, ਤਾਂ ਅੱਗੇ ਤੋਂ ਇਲੈਕਸ਼ਨ ਹੋਣ ਦੀ ਵੀ ਉਮੀਦ ਨਹੀਂ ਹੈ।
ਜੀ
ਸੋ ਅਸੀਂ ਇਹ ਆਜ਼ਾਦੀ ਕਾਇਮ ਰੱਖਣਾ ਚਾਹੁੰਦੇ ਹਾਂ। ਸਾਡਾ ਇਹੀ ਮਕਸਦ ਹੈ ਕਾਂਗਰਸ ਪਾਰਟੀ ਚ ਆਉਣ ਦਾ ਕਿ ਕਾਂਗਰਸ ਪਾਰਟੀ ਤਕੜੀ ਹੋ ਕੇ ਬੀਜੇਪੀ ਦੇ ਅੱਗੇ ਖੜੀ ਹੋਵੇ ਔਰ ਇੱਥੇ ਦੇ ਜਿਹੜਾ ਧਰਮ ਨਿਰਪੇਖ ਹੈ, ਇੱਥੇ ਦੀ ਜੋ ਹੈ ਲੋਕਾਂ ਦੀ ਆਜ਼ਾਦੀ, ਉਹਨੂੰ ਕਾਇਮ ਰੱਖਿਆ ਜਾਵੇ, ਲੋਕਾਂ ਦਾ ਭਲਾ ਕੀਤਾ ਜਾਵੇ। ਇਹ ਨਹੀਂ ਜੋ ਬੀਜੇਪੀ ਨੇ ਕੀਤਾ, ਸਾਰਾ ਦੇਸ਼ ਵੇਚ ਕੇ ਰੱਖ ਦਿੱਤਾ। ਜੋ ਕਾਂਗਰਸ ਨੇ ਬਣਾਇਆ ਸੀ, ਜੋ ਅੱਜ ਵੇਚ ਰਿਹਾ, ਸਭ ਕਾਂਗਰਸ ਦਾ ਬਣਾਇਆ।
ਜੀ
ਤੇ ਲੋਕਾਂ ਦੇ ਖੂਨ ਚੂਸ ਕੇ, ਗਰੀਬਾਂ ਦਾ ਪੈਸਾ ਇਕੱਠਾ ਕਰਕੇ ਜੋ ਕੁਝ ਵੀ ਬਣਿਆ, ਜੋ ਲੋਕਾਂ ਲਈ ਬਣਿਆ ਸੀ, ਉਹ ਅੱਜ ਬੀਜੇਪੀ ਦੇ ਵੱਡੇ ਵੱਡੇ ਬੜੇ ਬੜੇ ਪੈਸੇ ਵਾਲਿਆਂ ਦੇ ਕੋਲ ਜਾ ਰਿਹਾ, ਜਿੱਦਾਂ ਅਡਾਨੀ, ਅੰਬਾਨੀ, ਜੋ ਸਭ ਕੁਝ ਉਹਨਾਂ ਦੇ ਹੱਥ 'ਚ ਜਾ ਰਿਹਾ। ਕੱਲ੍ਹ ਕੱਲ੍ਹ ਕੀ ਭਵਿੱਖ ਹੈਗਾ ਲੋਕਾਂ ਦਾ?
ਜੀ
ਸਾਰਾ ਪੈਸਾ ਉਹਨਾਂ ਕੋਲ ਜਾ ਰਿਹਾ। ਉਹ ਪੈਸਾ ਜਿਹੜਾ ਇੱਥੋਂ ਲੋਕਾਂ ਤੋਂ ਇਕੱਠਾ ਕਰਕੇ ਟੈਕਸ ਦਾ ਹੈ, ਉਹ ਅਡਾਨੀਆਂ ਅੰਬਾਨੀਆਂ ਕੋਲ ਗਿਆ। ਅਡਾਨੀਆਂ ਅੰਬਾਨੀਆਂ ਦੇ ਲੜਕਿਆਂ ਦੀ ਪ੍ਰੀ ਮੈਰਿਜ ਮੈਰਿਜ ਦੇ ਉੱਤੇ ਕਰੋੜਾਂ ਰੁਪਈਆ ਖਰਚ ਕਰ ਦਿੱਤਾ। ਉਹ ਗਰੀਬ ਭੁੱਖਾ ਮਰਦਾ, ਜਿਹਨੂੰ ਘਰ ਨਹੀਂ, ਕਿਹਨੂੰ ਜਿਹਨੂੰ ਰਹਿ, ਬੱਚਿਆਂ ਦੀ ਪੜ੍ਹਾਈ ਨਹੀਂ, ਕੋਈ ਹੈਲਥ ਨਹੀਂ, ਉਹਨਾਂ ਦਾ ਪੈਸਾ ਉਹਨਾਂ ਦੇ ਤੁਸੀਂ ਲੁਟਾ ਰਹੇ। ਇਹ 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 ਸਾਨੂੰ ਇੱਦਾਂ ਦੀ ਆਜ਼ਾਦੀ ਦੇ Bhagat Singh ਨੇ ਕਦੇ ਖਿਆਲ ਨਹੀਂ ਕੀਤਾ ਸੀ।
ਜੀ
ਉਸ ਲੜਾਈ ਨੂੰ ਅਸੀਂ ਹੁਣ ਦੁਬਾਰਾ ਸ਼ੁਰੂ ਕਰ।
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਬੀਬੀ ਜੀ।
ਸੋ ਇਹ ਸਨ Bibi Rajinder Kaur Bhattal ਜੀ ਤੇ ਉਹਨਾਂ ਦੇ ਨਾਲ ਗੁਰਜੀਤ ਕੌਰ ਢੱਟ ਜੀ, ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਭਾਂਜੀ ਨੇ। ਉਹ ਅੱਜ Congress ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਵੇਖਣਾ ਹੋਵੇਗਾ ਇੱਕ ਜੂਨ ਨੂੰ ਪੰਜਾਬ ਦੀ
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।